ਮੇਰੇ ਮੇਰੇ ਨਾਲ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ ਇੱਦਾਂ ਤੋਂ ਮੈਂ ਇਹ ਚੋਟ ਸਿਧਵੰਦਾ ਆ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇ ਨ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਉਹਦੇ ਚ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ ਇੱਕ ਮੇਰੇ ਮੇਰੇ ਨਾਲ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ ਇੱਦਾਂ ਤੋਂ ਮੈਂ ਇਹ ਚੋਟ ਸਿਧਵੰਦਾ ਆ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇ ਨ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਉਹਦੇ ਚ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ ਇਹ ਕ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਣ ਦੇਣ ਸੀ ਉੱਥੇ ਉਹ ਤੁੰਗਾ ਦਾ ਉਹ ਥਰਡ ਪਰਸਨ ਆ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਂ ਉਹਨੂੰ ਕਹਿਣ ਵਾਸਤੇ ਇਸ ਕਰਕੇ ਇਹਨੇ ਮੇਰਾ ਨਜ਼ਾਇਜ਼ ਫਾਇਦਾ ਠਾਇਆ ਪਿਸਤੌਲ ਦੀ ਨੋਕ ਤੇ ਮੈਂ ਨਾ ਗਲਤ ਕੰਮ ਕੀਤਾ ਕੁਲਬੀਰ ਸਿੰਘ ਸਰਪੰਚ ਆ ਹਾਂਜੀ ਨਹੀਂ ਨਹੀਂ ਸਰਪੰਚਾ ਪਿੰਡ ਦਾ ਚੋਨੀ ਆ ਤੇ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਹਾਇਤਾ ਦਿੱਤੀ ਹੈ ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣਦੇ ਨਹੀਂ ਏਜੰਟ ਨਾਲ ਤੋਂ ਗਾਂਹ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨਾਂ ਵਾਕਫ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਪਿਸਤੌਲ ਦੀ ਨਾਉਂਦੀ ਕੀਤੀ ਕਹਿੰਦੇ ਕਹਿੰਦੇ ਆ ਪਿਸਤੌਲ ਦੀ ਲੋਕ ਤੇ ਲੜਕੀ ਦੇ ਬਿਆਨ ਨਹੀਂ ਪਿਸਤੌਲ ਦੀ ਅਗਲੀ ਕਾਰਵਾਈ ਕੀ ਮਾਲਾਦਰਜ ਹੋ ਗਿਆ ਮਾਮਲਾ ਆਫਆਰ ਦਰਜ ਹੋ ਗਈ ਮੈਡੀਕਲ ਹੋ ਗਿਆ ਹੁਣ 144 ਦੇ ਬਿਆਨ ਕਰਾਂਗੇ ਹਾਂ ਹੋਵੇਗਾ ਕੀ ਪੰਡ ਸਰਪੰਚਾ ਕਹਿੰਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਇਹ ਉਹਨਾਂ ਨਾਲ ਗਲਤ ਹਰਕਤ ਕੀਤੀ ਐਫ ਆਈ ਆਰ ਦਰਜ ਹੋ ਗਈ ਕੀ ਮਸਲਾ ਕੀ ਮਸਲਾ ਪੈਸਿਆਂ ਦਾ ਲੈਣ ਦੇ ਨਹੀਂ ਤੇ ਉਹ ਕੰਦੇ ਕੋਈ ਨਹੀਂ ਤੁਸੀਂ ਆਇਓ ਅੱਗੇ ਵੀ ਜਾਂਦੇ ਜਾਂਦੇ ਸੀ ਪਈ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ ਕੋਈ ਦੁਕਾਨ ਹੈ ਉਹਦੇ ਪਿੱਛੇ ਘਰ ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਹੁਣ ਕੋਈ ਕਾਰਵਾਈ ਕੀ ਪੈਂਦੀ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੈਂਚਰ ਅਰੈਸਟ ਕਰ ਲਿਆ ਅਗਲੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਪ੍ਰੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658 ਮੇਰੇ ਮੇਰੇ ਨਾਲ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ ਇੱਧਰ ਤੋਂ ਮੈਂ ਇਹ ਚੋੜ ਸਿਧਵੰਦ ਆਇਆ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੋਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਉਹਦੇ ਚ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੋਲ ਦੀ ਨੋਕ ਤੇ ਗਲਤ ਕੰਮ ਕੀਤਾ ਇੱਕ ਮੇਰੇ ਮੇਰੇ ਨਾਲ ਕੋਲਬੀਰ ਸਿੰਘ ਜਿਹੜਾ ਸਰਪੰਚ ਆ ਨਾ ਇੱਦਾਂ ਤੋਂ ਮੈਂ ਇਹ ਚੋੜ ਸਿਧਵੰਦਾ ਆ ਤੇ ਇਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੋਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਉਹਦੇ ਚ ਮਦਦ ਲੈਣ ਗਈ ਸੀ ਇਨੇ ਮੇਰੇ ਨਾਲ ਪਿਸਤੋਲ ਦੀ ਨੋਕ ਤੇ ਗਲਤ ਕੰਮ ਕੀਤਾ ਇਹ ਕੱਲ ਦੀ ਗੱਲ ਆ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਣ ਦੇਣ ਸੀ ਉੱਥੇ ਉਹ ਤੁੰਗਾ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇ ਜਿਹੜਾ ਵਾ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਂ ਉਹਨੂੰ ਕਹਿਣ ਵਾਸਤੇ ਇਸ ਕਰਕੇ ਇਹਨੇ ਮੇਰਾ ਨਜ਼ਾਇਜ਼ ਫਾਇਦਾ ਠਾਇਆ ਪਿਸਤੌਲ ਦੇ ਨੋਕ ਤੇ ਮੈਨਾਂ ਗਲਤ ਕੰਮ ਕੀਤਾ ਕੁਲਬੀਰ ਸਿੰਘ ਸਰਪੰਚ ਹੈ ਹਾਂਜੀ ਲੀਡਰ ਆ ਵੀ ਹੈ ਨਹੀਂ ਨਹੀਂ ਸਰਪੰਚਾ ਪਿੰਡ ਦਾ ਚੋਨੀ ਆ ਤੇ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਜਾ ਦਿੱਤੀ ਜਾਏ ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਂਦੇ ਨਹੀਂ ਏਜੰਟ ਨਾਲ ਤੇ ਉਹ ਗਾਂ ਜਿਹੜਾ ਕੋਈ ਸਰਪੰਚ ਸੀ ਉਹਦਾ ਉਹ ਵਾਕਫ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਪਿਸਤੌਲ ਦੀ ਨੌਂ ਦੀ ਕੀਤੀ ਕਹਿੰਦੇ ਕਹਿੰਦੇ ਆ ਪਿਸਤੌਲ ਦੀ ਲੋਕ ਤੇ ਲੜਕੀ ਦੇ ਬਿਆਨ ਨਹੀਂ ਪਿਸਤੌਲ ਦੀ ਮਾਲਾ ਕਰੀ ਕੀ ਮਾਲਾਦਰਜ ਹੋ ਗਿਆ ਮਾਮਲਾ ਐਫ ਆਈ ਆਰ ਦਰਜ ਹੋ ਗਿਆ ਮੈਡੀਕਲ ਹੋ ਗਿਆ ਹੁਣ 144 ਦੇ ਬਿਆਨ ਕਰਾਂਗੇ ਹਾਂ ਹੋਵੇਗਾ ਕੀ ਪਿੰਡ ਦਾ ਸਰਪੰਚਾ ਕਹਿੰਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਐਫ ਆਈ ਆਰ ਦਰਜ ਹੋ ਗਈ ਕੀ ਕੀ ਮਸਲਾ ਕੀ ਮਸਲਾ ਪੈ ਹੈ ਦਾ ਲੈਣ ਦੇ ਨਹੀਂ ਤੇ ਉਹ ਕੰਦੇ ਕੋਈ ਨਹੀਂ ਤੁਸੀਂ ਆਇਓ ਅੱਗੇ ਵੀ ਜਾਂਦੇ ਜਾਂਦੇ ਹੀ ਇਹ ਤੇ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ ਕੋਈ ਦੁਕਾਨ ਹੈ ਉਹਦੇ ਪਿੱਛੇ ਘਰ ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਹੁਣ ਕੋਈ ਕਾਰਵਾਈ ਕੀ ਪੈਂਦੀ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ ਅਗਲੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ